ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਆਪਣੇ ਵੀਰ ਘੁੱਗੀ ਭਰਾ ਨੇ ਇੱਥੇ ਨਵਾਂ ਰੈਸਟੋਰੈਂਟ ਖੋਲਿਆ, ਦਾਣਾ ਪਾਣੀ, ਜੈਂਤੀਪੁਰ ਲਾਗੇ ਤਲਵੰਡੀ ਪਿੰਡ, ਮੇਨ ਹਾਈਵੇ ਤੇ ਆ, ਤੇ ਬਹੁਤ ਵਧੀਆ ਖਾਣਾ ਇਹਨਾਂ ਦਾ। ਤੇ ਅਸੀਂ ਅੱਜ ਆਏ ਆ ਹੁਣ ਮੈਚ ਤੋਂ, ਤੇ ਰੋਟੀ ਪਾਣੀ ਇੱਥੇ ਹੀਗਾ, ਖਾਣਾ ਛਕਿਆ, ਬਹੁਤ ਵਧੀਆ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਆ, ਆਪਣੇ ਪਲੇਅਰ ਵੀਰਾਂ ਨੂੰ, ਚਾਹੇ ਉੱਦਾਂ ਵੀ ਜਦੋਂ ਤੁਸੀਂ ਲੰਘਦੇ ਆ ਦੀ ਵੀ ਭਾਈ ਦੇ ਰੈਸਟੋਰੈਂਟ ਜ਼ਰੂਰ ਵਿਜ਼ਿਟ ਕਰਿਓ। ਬਹੁਤ ਵਧੀਆ ਫੂਡ ਆ, ਵਧੀਆ ਕੁੱਕ ਰੱਖੇ ਆ, ਤੇ ਆਪਣਾ kabaddi ਵਾਲਾ ਭਰਾ ਆ, ਵਧੀਆ kabaddi ਦੇ ਨਾਲ ਨਾਲ ਇਹਨੇ ਆਪਣਾ ਸਾਈਡ ਬਿਜ਼ਨਸ ਵੀ ਸ਼ੁਰੂ ਕੀਤਾ ਆ। ਤੇ ਆਪਣਾ ਵੀ ਇਹੋ ਫਰਜ਼ ਬਣਦਾ ਵੀ ਆਪਾਂ ਭਰਾ ਦੇ ਬਿਜ਼ਨਸ ਵਿੱਚ ਆਪਾਂ ਆਈਏ, ਚਲੋ ਭਾਈ ਦਾ ਬਿਜ਼ਨਸ ਵਧੇ, ਹਨਾ। ਤੇ ਮੇਰਾ ਵੀਰ ਅਸੀਂ ਪਰਮਾਤਮਾ ਅੱਗੇ ਇਹੀ ਆਸ ਕਰਦੇ ਆ ਵੀ ਵਧੀਆ ਰੈਸਟੋਰੈਂਟ ਚੱਲੇ। ਬਾਕੀ ਆਪਣਾ ਭਰਾ ਅੱਜ ਸੁਨੀਲ ਆਇਆ, ਭਰਾ ਤੂੰ ਵੀ ਦੋ ਬੋਲ ਕਹਿ ਭਰਾ ਦੇ ਰੈਸਟੋਰੈਂਟ ਬਾਰੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਭਾਈ ਬਹੁਤ ਘੈਂਟ ਬੰਦਾ ਆ, ਜਿੰਨਾ ਵੀ ਹੋ ਸਕੇ ਮੇਰਾ ਭਰਾ ਇੱਥੇ ਵਿਜ਼ਿਟ ਕਰੋ। ਐਂਡ ਮਤਲਬ ਤੇ ਏਸੀ ਰੂਮ ਵੀ ਆ, ਜਿਹੜਾ ਮੇਰਾ ਭਰਾ ਕੋਈ ਆਉਣਾ ਚਾਹੁੰਦਾ, ਰਹਿਣ ਬਸੇਰਾ ਕੋਈ ਲੇਟ ਹੋ ਜਾਂਦਾ, ਉਹ ਆ ਕੇ ਇੱਥੇ ਵਿਜ਼ਿਟ ਕਰ ਸਕਦਾ। ਬਹੁਤ ਘੈਂਟ ਆ, ਰੂਮ ਦੀ ਸਫਾਈ ਵੀ ਬਹੁਤ ਘੈਂਟ ਆ। ਤੇ ਭਾਈ ਮਾਣ ਤਾਣ ਵੀ ਜੇ ਕੋਈ ਆ ਕੇ ਗੱਗੀ ਭਾਈ ਦਾ ਨਾਂ ਲੈਂਦਾ, ਉਹਦੇ ਵਿੱਚ ਥੋੜਾ ਮੋਟਾ ਡਿਸਕਾਊਂਟ ਵੀ ਭਾਈ ਹੁਣੀ ਦੇਣਗੇ। ਤੇ ਸਾਰੇ ਮੇਰੇ ਵੀਰ ਪਹੁੰਚੋ ਤੇ ਬਹੁਤ ਘੈਂਟ ਕੰਮ ਆ ਤੇ ਸਵਾਦ ਤਾਂ ਐਂਡ ਹੀ ਆ, ਜਿਹਨੂੰ ਕਹਿੰਦੇ ਬਹੁਤ ਘੈਂਟ ਆ। ਤੇ ਭਾਜੀ ਵੀ ਘੈਂਟ ਆ ਤੇ ਭਾਈ ਦਾ ਰੈਸਟੋਰੈਂਟ ਵੀ ਘੈਂਟ ਆ।
ਬਾਕੀ ਇਹ ਗੱਲ ਹੈ ਵੀ ਜਿਹੜੇ kabaddi ਵਾਲੇ ਭਰਾ ਆਪਣੇ ਆਉਣਗੇ, ਉਹਨਾਂ ਨੂੰ ਪੂਰਾ ਲੈਸ ਤੋਂ ਲੈਸ ਕਰਕੇ ਲਾਇਆ ਜਾਊਗਾ। ਇਹ ਨਹੀਂ ਵੀ ਠੱਗੀ ਠੋਰੀ ਵਾਲਾ ਕੰਮ ਨਾ ਚੱਲਣਾ ਤੇ ਨਾ ਮੈਂ ਚਲਾਉਣਾ।
ਸਹੀ ਗੱਲ ਆ।
ਇੱਥੇ ਝਾਦੇ ਭਾਜੀ ਹੋਣੀ ਵੀ ਆਏ ਆ, ਪਾਲੇ ਭਾਜੀ ਹੋਣੀ ਵੀ ਆ, ਸਾਰੇ ਆਏ ਆ, ਪਰ ਮਤਲਬ ਮਾਣ ਹੀ ਕਰਦੇ ਆ ਵੀ ਜਿੰਨਾ ਸਾਡੇ ਕੋਲ ਹੋ ਸਕੇ ਜ਼ਰੂਰ, ਜਿਹਦੇ ਵਿੱਚ ਸਾਡਾ ਵੀ ਖਰਚਾ ਪਾਣੀ ਬਚ ਜੇ ਤੇ ਇਹਨਾਂ ਦਾ ਵੀ ਸਰ ਜੇ।
ਬਾਕੀ ਇੰਨਾ ਆ ਮੇਰਾ ਵੀਰ ਨਾ ਵੀ ਚਲੋ ਇੰਨਾ ਹੁੰਦਾ ਵੀ ਆਪਾਂ ਬਾਹਲਾ ਵੀ ਨਾ ਇਹਨੂੰ ਕਹੀਏ ਵੀ ਅਸੀਂ ਦੇਣਾ ਹੀ ਤੈਨੂੰ ਕੱਖ ਨਹੀਂ ਨਾ, ਵੀ ਤੁਸੀਂ ਇੰਨਾ ਕਰ ਲਓ ਵੀ ਹਾਂ ਵੀ ਸਾਨੂੰ ਜੇ ਮੰਨ ਲਓ ਵੀ ਸਪੋਜ਼ ਕਰੋ 5000 ਬਣਿਆ
ਹਾਂਜੀ।
ਹਾਂ,
ਤਾਂ ਤੁਸੀਂ ਮੇਰਾ ਵੀ 4 ਦੇ ਦਿਓ।
ਦੇ ਦੋ।
ਤੁਸੀਂ ਇਹ ਨਹੀਂ ਵੀ 5 ਚੋਂ 2500 ਦੇ ਕੇ ਜਾਣਾ ਨਾ, ਵੀ ਇਦਾਂ ਕਰਦੇ ਬਾਹਲਾ ਵੀ ਇਹਨੂੰ ਨਾ, ਕਿਉਂਕਿ ਇਹਦਾ ਸਾਰਾ ਰੈਸਟੋਰੈਂਟ ਦਾ ਰੈਂਟ ਆ, ਬਿੱਲ ਆ, ਕੁੱਕ ਰੱਖੇ ਆ ਦੋ, ਉੱਦਾਂ ਵੇਟਰ ਆ, ਸਫਾਈ ਵਾਲੇ ਆ, ਖਰਚੇ ਬਹੁਤ ਹੋ ਜਾਂਦੇ ਆ। ਚਲੋ ਆਪਣਾ ਭਰਾ ਆ ਵੀ ਇਦਾਂ ਵੀ ਜੇ 5000 6000 ਬਿੱਲ ਬਣਦਾ ਤੇ ਹਜ਼ਾਰ ਖੰਡ ਲੈਸ ਕਰ ਦਿਆ ਕਰੂਗਾ। ਤੇ ਤੁਸੀਂ ਇਹ ਨਾ ਬਾਕੀ ਵਾਲੇ ਕਹਿ ਲਓ ਨਹੀਂ ਭਲਵਾਨਾ ਨਹੀਂ ਦੇਣੇ ਹੀ ਅੱਧੇ ਆ ਨਾ, ਇਦਾਂ ਨਹੀਂ ਕੰਮ ਚੱਲਦੇ ਹੁੰਦੇ। ਬਾਕੀ ਮੇਰਾ ਵੀ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਤੁਸੀਂ ਟਰਾਈ ਕਰੋ, ਇੱਥੋਂ ਦਾ ਫੂਡ ਬਹੁਤ ਵਧੀਆ ਆ।